ਤੁਸੀਂ ਦੇਖ ਰਹੇ ਜੀ Border Bhatti News, ਮੈਂ ਅਮਰ ਜੀ ਭੱਟੀ। ਇਸ ਵੇਲੇ ਮੌਜੂਦ ਹਾਂ ਜੀ ਡੇਰਾ ਬਾਬਾ ਨਾਨਕ ਮੇਨ ਚੌਂਕ ਦੇ ਵਿੱਚ ਜੀ, ਮਾਨਾ ਵਾਲੇ ਚ ਕੋਰੀਡੋਰ ਤੇ ਲਾਂਘੇ ਦੇ। ਹੜ੍ਹ ਨੇ ਇਹੋ ਜਿਹੀ ਮਾਰ ਮਾਰੀ ਆ ਲੋਕਾਂ ਨੂੰ, ਹਰ ਚੀਜ਼ ਪੱਖੋਂ ਤਰਸ ਰਹੇ ਨੇ, ਪਰ ਸਮਾਜ ਸੇਵੀ ਜਥੇਬੰਦੀਆਂ ਉਹ ਆਪਣਾ ਪੂਰਾ ਇਸ ਵੇਲੇ ਜਿਹੜਾ ਕੰਮ ਕਰ ਰਹੀਆਂ ਨੇ। ਗੱਲ ਕਰਦੇ ਹਾਂ ਵੀ ਚਾਰਾ, ਜੋ ਵੀ ਰੋਟੀ ਪਾਣੀ, ਜੋ ਵੀ ਆਪਾਂ ਕਹਿ ਸਕਦੇ ਹਾਂ ਵੀ ਹਰ ਚੀਜ਼ ਜਿਹੜੀ ਐਸੇ ਪਿੰਡਾਂ ਵਿੱਚ ਪਹੁੰਚਾਈ ਜਾ ਰਹੀ ਆ। ਇਸ ਵੇਲੇ ਸਾਡੇ ਨਾਲ ਇੱਕ ਸੰਸਥਾ ਹੈ, ਉਹ ਜੁੜ ਚੁੱਕੀ ਹੈ। ਗੱਲਬਾਤ ਕਰਦੇ ਹਾਂ ਉਹਨਾਂ ਨਾਲ ਵੀ ਤੁਹਾਡਾ ਜਿਹੜਾ ਇਹਦਾ ਮਿਸ਼ਨ ਕੀ ਹੈਗਾ, ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਜੀ। ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਹਿਲਾਂ ਜੀ ਆਪਣਾ ਨਾਮ ਦੱਸੋ ਤੇ ਆਪਣੀ ਸੰਸਥਾ ਦਾ ਨਾਮ ਦੱਸੋ ਜੀ।
ਆਪਣਾ ਨਾਮ, ਮੇਰਾ ਨਾਮ ਹੈਗਾ ਜੀ ਮੁਖਤਾਰ ਸਿੰਘ, ਇਹ ਮੇਰਾ ਵੀਰ ਮਨਜਿੰਦਰ ਸਿੰਘ ਤੇ ਪਿੰਡ ਪਕੀਵਾਂ। ਤੇ ਪਿੰਡ ਪਕੀਵੇਂ ਤੋਂ ਇਹ ਚਾਰ ਪੰਜ ਰੋਜ਼ ਹੋ ਗਏ ਸਾਨੂੰ ਹੋ ਗਏ ਨੇ ਸੇਵਾ ਕਰਦਿਆਂ ਨੂੰ।
ਸੇਵਾ ਕਾਹਦੀ ਕਰ ਰਹੇ ਹੋ ਤੁਸੀਂ ਜੀ?
ਪਹਿਲਾਂ ਸੇਵਾ ਪਿੰਡ ਵਾਲਿਆਂ ਨੇ ਕੀਤੀ ਸੀ ਲੰਗਰ ਦੀ ਤੇ ਹੁਣ ਕੱਲ ਪਰਸੋਂ ਦੇ ਪਾਣੀ ਦੀ, ਤੇ ਅੱਜ ਜਿਹੜਾ ਹੁਣ ਲੰਗਰ ਦੀ ਜਿਹੜੀ ਆ ਸੇਵਾ ਪੂਰੀ ਹੋ ਚੁੱਕੀ ਆ ਤੇ ਲੋਕਾਂ ਵੱਲੋਂ ਹੱਥ ਖੜੇ ਹੋ ਗਏ ਨੇ ਵੀ ਲੰਗਰ ਨਹੀਂ ਚਾਹੀਦਾ ਸਾਨੂੰ, ਕਿ ਪਸ਼ੂਆਂ ਦਾ ਬਹੁਤ ਬੁਰਾ ਹਾਲ ਆ, ਉਹਦੇ ਵਾਸਤੇ ਸਾਨੂੰ ਤੂੜੀ, ਚਾਰ ਜੋ ਵੀ ਚਾਹੀਦਾ।
ਜੀ।
ਤੇ ਅੱਜ ਪਕੀਵੇਂ ਵਾਲੀ ਸੰਗਤ ਨੇ ਬੜਾ ਵੱਡਾ ਹਮਲਾ ਮਾਰਿਆ। ਸੋ ਅੱਜ ਡੇਢ ਸੌ ਗੱਟਾ ਜਿਹੜਾ ਚਾਰ ਦਾ ਲੈ ਕੇ ਤੇ ਲਾਗੇ ਲਾਗੇ ਜਿਹੜੇ ਪਿੰਡ ਜੇ ਪਾਣੀ ਦੇ ਮਾਰ ਹੇਠ ਆਏ ਨੇ, ਉਹਨਾਂ ਦੇ ਵਿੱਚ ਵੰਡ ਕੇ ਦਿੱਤੇ ਜਾਣਗੇ ਚਾਰ ਦੇ ਵਿੱਚ। ਤੇ ਜਿਹੜੀ ਸਰਕਾਰ ਆ ਉਹ ਬਿਲਕੁਲ ਇਸ ਟਾਈਮ ਨਾਕਾਮ ਰਹੀ ਆ। ਉਹਦੇ ਵੱਲੋਂ ਕੋਈ ਪ੍ਰਸ਼ਾਸਨ ਵੱਲੋਂ ਕੋਈ ਵੀ ਹੈਲਪ ਨਹੀਂ ਹੋਈ ਲੋਕਾਂ ਦੀ। ਬਸ ਆਉਂਦੇ ਨੇ, ਭਲਵਾਨੀ ਗੇੜਾ ਮਾਰਦੇ ਆ, ਤੁਰ ਜਾਂਦੇ ਨੇ। ਤੇ ਲੋਕਾਂ ਵਾਸਤੇ ਕੋਈ ਜਿਹੜੇ ਆਉਂਦੇ ਨੇ ਇੰਨੇ ਇੰਨੇ ਉਹਨਾਂ ਕੋਲ ਫੰਡ ਪਏ ਨੇ, ਕੋਈ ਦੋ ਚਾਰ ਕਰੋੜ ਲੋਕਾਂ ਵਾਸਤੇ ਫੰਡ ਕੱਢਣ ਤੇ ਕੋਈ ਦੋ ਚਾਰ ਟਰਾਲੇ ਲਿਆਉਣ ਚਾਰ ਦੇ, ਤੂੜੀ ਦੇ। ਬਸ ਲੋਕਾਂ ਨੂੰ ਹੌਸਲਾ ਹੀ ਦੇ ਕੇ ਤੁਰ ਜਾਂਦੇ ਨੇ, ਦਿੰਦੇ ਕੁਛ ਵੀ ਨਹੀਂ ਆ।
ਹੁਣ ਤੱਕ ਜਿਹੜੇ ਤੁਸੀਂ ਆ ਟਰਾਲੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਤੁਸੀਂ ਹੁਣ ਪਹੁੰਚਾ ਰਹੇ ਹੋ ਜੀ?
ਅਸੀਂ ਹੁਣ ਇਸ ਟਾਈਮ ਜਾਣਾ ਵਾ, ਕੱਲ੍ਹ ਅਸੀਂ ਦੇ ਕੇ ਆਏ ਸੀ ਵੀ ਜਿਹੜੇ ਰਸੀਕਾ, ਤੱਲਾ, ਬਰਿਆਰੀ, ਬਲੌਰਪੁਰ, ਇਹ ਪਿੰਡ ਅਜੇ ਪਾਣੀ 'ਚ ਪੂਰੇ ਡੁੱਬੇ ਹੋਏ ਨੇ ਤੇ ਉਹਨਾਂ ਲੋਕਾਂ ਦੀ ਇੱਕੋ ਹੀ ਮੰਗ ਆ ਵੀ ਸਾਨੂੰ ਲੰਗਰ ਦੀ ਲੋੜ ਨਹੀਂ, ਪਸ਼ੂਆਂ ਵਾਸਤੇ ਚਾਰੇ ਦੀ ਲੋੜ ਆ ਤੇ ਤੁਸੀਂ ਇੱਥੇ ਆਪ ਆਣ ਕੇ ਤੇ ਵੰਡ ਕੇ ਜਾਓ, ਦੋ ਦੋ ਚਾਰ ਚਾਰ ਗੱਟੇ ਜਿਹੜੇ ਘਰ ਦੇ ਵਿੱਚ ਚਾਹੀਦੇ ਨੇ।
ਇਹ ਸੇਵਾ ਜਿਹੜੀ ਹੈ ਇਹ ਕਿੰਨੇ ਦਿਨ ਚੱਲੇਗੀ ਜੀ?
ਇਹ ਸੇਵਾ ਵੇਖੋ ਮਹਾਰਾਜ ਦੀ ਕਿਰਪਾ ਨਾਲ ਜਿੰਨਾ ਚਿਰ ਅਜੇ ਜ਼ਰੂਰਤ ਆ ਲੋਕਾਂ ਨੂੰ, ਓਨਾ ਚਿਰ ਆਪਾਂ ਕਰਾਂਗੇ ਸੇਵਾ। ਅੱਜ ਚਾਰ ਦੀ ਚੱਲਣੀ ਆ, ਕੱਲ੍ਹ ਨੂੰ ਤੂੜੀ ਦੀ ਚੱਲਣੀ ਆ, ਫਿਰ ਉਸ ਤੋਂ ਬਾਅਦ ਸਾਰੇ ਨਗਰ ਕਰਕੇ ਮੈਡੀਸਨ, ਫਿਰ ਜਿਹੜੀ ਪਾਣੀ।
ਉਹਦੇ ਵਾਸਤੇ ਵੀ ਜਿਹੜੀ ਸਪਰੇਵਾਂ, ਉਹਦੀ ਸੇਵਾ ਵੀ ਆਪਾਂ ਸੰਗਤ ਨੂੰ ਸਾਰੀ ਇੱਕ, ਕਿਉਂਕਿ ਇਕੱਲਾ ਪਿੰਡ ਨਹੀਂ ਕਰ ਸਕਦਾ, ਸਾਰੇ ਪੰਜਾਬ ਨੂੰ ਲੋਕਲ ਜਿੰਨੇ ਉਹਨਾਂ ਨੂੰ ਸਾਰਿਆਂ ਨੂੰ ਹੀ ਬੇਨਤੀ ਕਰਦੇ ਆ ਵੀ ਤੁਸੀਂ ਬਾਅਦ ਦੇ ਵਿੱਚ ਜਦੋਂ ਪਾਣੀ ਲੱਥ ਜਾਂਦਾ ਤੇ ਸਪਰੇਵਾਂ ਦਾ ਜਿਹੜਾ ਸਮਾਨ ਲੈ ਕੇ ਆਓ, ਇੱਥੇ ਜਿਹੜੀ ਬਿਮਾਰੀ ਬਹੁਤ ਫੈਲਣੀ ਬਾਅਦ ਚੋਂ।
ਅੱਛਾ ਕਿ ਬੇਨਤੀ ਆ, ਤੁਸੀਂ ਬਹੁਤ ਵਧੀਆ ਕੰਮ ਸ਼ਲਾਘਾਯੋਗ ਆ ਜੀ, ਪਰ ਇਹ ਆ ਵੀ ਪਿੰਡ- ਪਿੰਡਾਂ ਦੇ ਵਿੱਚ ਤੁਹਾਡੇ ਨਾਲ ਰਾਬਤਾ ਕਾਇਮ ਕਰਨਾ ਵਾ ਤੇ ਤੁਹਾਡਾ ਮੋਬਾਈਲ ਨੰਬਰ ਜਿਹੜਾ ਵਾ ਉਹ ਤੁਸੀਂ ਦੱਸੋ ਜੀ।
ਸਾਡਾ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਅੱਸੀ ਉਣੰਜਾ ਅੱਠ ਸੌ ਬੱਤੀ।
ਦੁਬਾਰਾ ਫੇਰ ਰਿਪੀਟ ਕਰੋ ਜੀ।
ਅਠਾਨਵੇਂ ਸੱਤ ਸੌ ਅੱਸੀ ਉਣੰਜਾ ਅੱਠ ਸੌ ਬੱਤੀ। ਇਹ ਪਿੰਡ ਪਕੀਵਾਂ ਮਨਜਿੰਦਰ ਸਿੰਘ, ਤੇ ਇਹਨਾਂ ਨਾਲ ਰਾਬਤਾ ਕਾਇਮ ਕਰੋ ਤੇ ਜਿੱਥੇ ਜਿੱਥੇ ਕੋਈ ਵੀ ਦਵਾਈ ਦੀ ਲੋੜ ਆ ਜਾਂ ਕੋਈ ਚੀਜ਼ ਦੀ ਲੋੜ ਆ, ਜਿੰਨੇ 'ਚ ਜਿੰਨਾ ਕੁ ਮਹਾਰਾਜ ਸਾਨੂੰ ਬਲ ਬਖਸ਼ੇਗਾ, ਅਸੀਂ ਜ਼ਰੂਰ ਪਹੁੰਚਾਵਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹੜ੍ਹ ਪੀੜਤ ਲੋਕ ਨੇ, ਪਿੰਡ ਪਕੀਵਾਂ ਵੱਲੋਂ ਅਸੀਂ ਸੇਵਾ ਲੈ ਕੇ ਚੱਲੇ ਹਾਂ ਅੱਜ ਚਾਰ ਦੀ। ਕੱਲ੍ਹ ਨੂੰ ਆਪਾਂ ਜਾਂ ਪਰਸੋਂ ਨੂੰ ਤੂੜੀ ਦਾ ਉਪਰਾਲਾ ਕਰਨਾ ਆ। ਸਾਡੀ ਹੁਣ ਹਜ਼ਾਰ ਦੇ ਕਰੀਬ, ਅੱਠ ਸਾਢੇ ਅੱਠ ਸੌ ਕਰੀਬ ਓਡੋਮਾਸ ਟੂਬ ਆ ਰਹੀ ਆ ਮੱਛਰ ਵਾਸਤੇ ਵਾਲੀ, ਉਹ ਵੀ ਲੋਕਾਂ ਨੂੰ ਬਹੁਤ ਜ਼ਿਆਦਾ ਲੋੜ ਜੇ ਮੱਛਰ ਦੀ ਵੀ। ਪਬਲਿਕ ਦੇ ਵਿੱਚ ਵਿਚਰੀਏ ਫੇਰ ਪਬਲਿਕ ਦਾ ਪਤਾ ਲੱਗਦਾ ਕਿ ਕੀ ਹਾਲਾਤ ਆ ਹੜ੍ਹ ਮਾਰੂ ਲੋਕਾਂ ਦੇ। ਆਪਾਂ ਇੰਨਾ ਕੁ ਉਪਰਾਲਾ ਕੀਤਾ ਹੋਇਆ ਕਿ ਜਿੰਨੇ ਜੋਗੇ ਹੈਗੇ ਆ ਅਸੀਂ, ਸਾਡਾ ਸਾਰਾ ਨਗਰ ਹੀ ਇੱਕ ਮੁੱਠ ਹੋ ਕੇ ਨੌਜਵਾਨ ਉਪਰਾਲਾ ਕਰ ਰਹੇ ਨੇ ਤੇ ਅਸੀਂ ਜਾ ਰਹੇ ਹਾਂ ਅੱਜ ਫੇਰ ਜਿਹੜੇ ਪਿੰਡਾਂ 'ਚ ਲੋੜ ਆ ਹੜ੍ਹ ਪੀੜਤ ਦੀ ਉਹਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।